ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ ਜੀ, ਇਹ ਅਜੇ ਕੁਮਾਰ ਅ, ਕੁਰੂਕਸ਼ੇਤਰ ਹਰਿਆਣਾ ਤੋਂ ਵੀਰ ਜਿਹੜਾ ਪਿਛਲੇ ਦੋ ਮਹੀਨਿਆਂ ਤੋਂ ਲਾਪਤਾ ਵਾ। ਅ, ਇਹਦੇ ਪਰਿਵਾਰ ਨੇ, ਛੋਟੇ ਵੀਰ ਨੇ ਜਿਹੜਾ ਵਾ ਉਹ ਅ, ਭਰਾਵਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਗਤ ਸਾਹਿਬ ਲਿਸਬਨ ਦੇ ਨਾਲ ਕੰਟੈਕਟ ਕੀਤਾ ਕਿ ਇਹ ਵੀਰ ਪਿਛਲੇ ਦੋ ਮਹੀਨਿਆਂ ਤੋਂ ਇਹਦਾ ਫੋਨ ਜਿਹੜਾ ਉਹ ਬੰਦ ਹੈ, ਸਵਿਚ ਆਫ ਹੈ ਤੇ ਕਿਤੇ ਪਤਾ ਨਹੀਂ ਲੱਗ ਰਿਹਾ। ਗੌਰ ਨਾਲ ਦੇਖ ਲਓ ਇਸ ਫੋਟੋ ਨੂੰ ਤੇ ਜੇ ਤੁਹਾਨੂੰ ਕਿਤੇ ਵੀ, ਕਿਉਂਕਿ ਇਹ ਉਹਨਾਂ ਨੇ ਦੱਸਿਆ ਕਿ ਮੈਂਟਲੀ ਵੀਰ ਅਪਸੈਟ ਹੈ ਥੋੜਾ, ਤੇ ਜੇ ਤੁਹਾਨੂੰ ਕਿਤੇ ਵੀ ਪੁਰਤਗਾਲ ਦੇ ਵਿੱਚ ਇਹ ਵੀਰ ਦਿਖਦਾ ਤੇ ਤੁਸੀਂ ਗੁਰਦੁਆਰਾ ਸਿੱਖ ਸੰਗਤ ਸਾਹਿਬ ਲਿਸਬਨ ਅ, ਉੱਥੇ ਤੁਸੀਂ ਇਨਫੋਰਮ ਕਰ ਸਕਦੇ ਹੋ ਕਿ ਇਹ ਇਸ ਜਗ੍ਹਾ ਦੇ ਉੱਤੇ ਅਜੇ ਕੁਮਾਰ ਨੂੰ ਅਸੀਂ ਦੇਖਿਆ ਵਾ। ਤੇ ਜਾਂ ਕਿਸੇ ਨੂੰ ਵੀ ਕੋਈ ਇਹ ਵੀਡੀਓ ਦੇਖ ਕੇ ਇਨਫੋਰਮੇਸ਼ਨ ਦਾ ਪਤਾ ਲੱਗਦਾ ਵਾ, ਜਾਣਕਾਰੀ ਹੈ ਇਸ ਵੀਰ ਦੇ ਬਾਰੇ, ਅਜੇ ਕੁਮਾਰ ਦੇ ਬਾਰੇ, ਤੇ ਜਰੂਰ ਦੱਸੋ ਤਾਂ ਕਿ ਇਹ ਵਿਛੜਿਆ ਹੋਇਆ ਜਿਹੜਾ ਵੀਰ ਹੈ ਉਹ ਆਪਣੇ ਘਰਦਿਆਂ ਨੂੰ ਮਿਲ ਸਕੇ। ਅਜੇ ਕੁਮਾਰ, ਕੁਰੂਕਸ਼ੇਤਰ, ਹਰਿਆਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਮਾਂ ਨੂੰ ਆਪਣਾ ਪੁੱਤ ਦੁਬਾਰਾ ਜਿਹੜਾ ਵਾ ਉਹ ਮਿਲ ਜਾਵੇ ਤੇ ਜਿਹੜੇ ਭਰਾ ਵਿਚਾਰੇ ਵਾਰ-ਵਾਰ ਫੋਨ ਕਰ ਰਹੇ ਆ ਉਹਨਾਂ ਦਾ ਵੀ ਫਿਕਰ ਜਿਹੜਾ ਉਹ ਖਤਮ ਹੋਵੇ। ਦੋ ਮਹੀਨਿਆਂ ਤੋਂ, ਪਿਛਲੇ ਦੋ ਮਹੀਨਿਆਂ ਤੋਂ ਲਾਪਤਾ ਇਹ ਵੀਰ ਅਜੇ ਕੁਮਾਰ, ਕੁਰੂਕਸ਼ੇਤਰ, ਹਰਿਆਣਾ। ਹਰਿਆਣਵੀ ਵੀਰਾਂ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੋਸ਼ਿਸ਼ ਕਰੋ ਇਸ ਵੀਰ ਨੂੰ ਆਪਾਂ ਉਹਦੇ ਘਰਦਿਆਂ ਤੱਕ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।